ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਦੋਸਤੋ? ਲੋ ਵੀ ਮਿੱਤਰੋ, ਕਰਤੀ ਇੱਕ ਹੋਰ ਨਵੇਂ ਵਲੌਗ ਦੀ ਸ਼ੁਰੂਆਤ ਤੇ ਵਲੌਗ ਦੀ ਸ਼ੁਰੂਆਤ ਫਿਰ ਕੋਠੇ ਤੋਂ ਹੀ ਹੋਈ ਆ। ਤੇ ਉਧਰ ਬੰਦਾ ਬੰਦਾ ਚੈੱਕ ਕਰੋ ਤੁਸੀਂ ਇੱਕ। ਜਾਨੂ ਓਏ, ਜਾਨੂ ਨਹੀਂ ਪੜਨ ਦੇ, ਜਾਨੂ ਨਾਲ ਤਾਂ ਪੇਪਰ ਵਾ ਤੇ ਪੇਪਰ ਜਾਨੂ ਨਹੀਂ ਪੜਨ ਦੇ। ਚੱਲੀਏ ਥੱਲੇ, ਥੱਲੇ ਜਾ ਕੇ ਤੇ ਥੱਲੇ ਰੋਟੀ ਪਾਣੀ ਖਾਈਏ। ਰੋਟੀ ਪਾਣੀ ਖਾ ਖੂ ਕੇ ਤੇ ਫਿਰ ਵੇਖੀਏ ਕਿ ਬੰਨੇ ਨੂੰ ਨਿਕਲਦੇ ਆ। ਤੇ ਵਲੌਗ ਨੂੰ ਪੂਰਾ ਵੇਖਿਓ, ਸਕਿਪ ਨਾ ਕਰਿਓ, ਜੁੜੇ ਰਹੋ ਨਾਲ। ਚਲੋ ਲਓ ਜੀ, ਰੋਟੀ ਆਪਾਂ ਫੜ ਲਈ ਆ, ਚੱਲੀਏ ਕੋਠੇ ਤੇ। ਕੋਠੇ ਜਾ ਕੇ ਰੋਟੀ ਰੋਟੀ ਖਾਂਦੇ ਆ। ਉਹਦੇ ਤੋਂ ਬਾਅਦ ਫਿਰ ਘੜੀ ਚੱਲਦੇ ਜੌਨਸਨ ਲਾਗੇ, ਜੌਨਸਨ ਲਾਗੇ ਜਾ ਕੇ ਗੱਲਾਂ ਬਾਤਾਂ ਮਾਰਾਂਗੇ ਤੇ ਬਾਕੀ ਫਿਰ ਵੇਖਦੇ ਆ ਕੀ ਕਰਨਾ ਹੈ। ਜਾਨੂ ਕੋਠੇ ਤੇ ਹੀ ਆ। ਲਓ ਮਿੱਤਰੋ, ਇਧਰ ਚੈੱਕ ਕਰੋ ਕਾਰੀਗਰੀ, ਕੋਠੇ ਤੇ ਕਮਰੇ ਪਾਏ ਆ। ਇਧਰ ਪਾਪਾ ਹੋਣੀ ਪਹਿਲਾਂ ਡਿਜ਼ਾਈਨਿੰਗ ਕਰਨ ਦੇ।
ਆਹ ਡਬਲ ਬਣਾਉਣਾ।
ਇਹ ਇੱਥੇ ਸਾਡਾ ਬੂਹਾ ਹੋਣਾ ਦੂਜੇ ਕਮਰੇ ਦਾ। ਆ ਆ ਗਿਆ ਬਾਥਰੂਮ, ਆ ਅਸੀਂ ਕਿਚਨ 'ਚ ਖਲੋਤੇ।
ਇੱਥੇ ਇੱਥੇ ਫਰਿੱਜ, ਇੱਥੇ ਫਰਿੱਜ,
ਆ ਇੱਥੇ ਇੱਕ ਫਰਿੱਜ ਲੱਗਣੀ, ਇੱਥੇ ਇੱਕ ਫਰਿੱਜ ਲੱਗਣੀ ਤੇ ਆ ਅਸੀਂ ਆਪਣੇ ਕਿਚਨ 'ਚ ਖਲੋਤੇ।
ਇੱਥੇ ਬਾਰੀ ਨਹੀਂ, ਇਹਦੇ ਅਗਲੇ ਬੰਨੇ ਉਹ ਲਾਉਣਾ ਵਾ।
ਇੱਥੇ ਸਾਰਾ ਸ਼ੀਸ਼ਾ ਲੱਗਣਾ।
ਨਹੀਂ ਆ, ਇੱਥੇ ਬਾਰੀ ਬਣਨੀ, ਇੱਥੇ ਉਹ ਗੈਸ ਆ ਸਿੱਧੀ ਇੱਕ ਫਲੈਗ ਬਣਾਉਣੀ, ਫਲੈਗ ਬਣਾਉਣੀ
ਹੂੰ ਹਾਂ, ਗੈਸ। ਹਾਂ, ਚਲੋ ਚੈੱਕ ਕਰੋ ਯਾਰ, ਆਰਕੀਟੈਕਟਰ ਆਏ ਹੋਏ ਨੇ ਪੂਰੇ ਘਰ ਦੇ ਵਿੱਚ ਇਸ ਟਾਈਮ।
ਆ। ਇਹਦੀ ਸਿੱਧੀ ਇਹ ਬਣਾਉਣੀ ਆ, ਇਹ ਇੱਧਰ ਨਹੀਂ ਬਣਾਉਣੀ।
ਹਾਂ,
ਇੱਥੇ ਇੱਥੇ ਫਰਿੱਜ ਰੱਖਣੀ ਆ।
ਤੇ ਭਾਂਡੇ ਕਿੱਥੇ ਰੱਖਣੇ?
ਹੈ, ਬਾਕੀ ਉੱਤੇ ਫਿਟਿੰਗ ਉੱਦਾਂ ਹੀ ਕਰਾ ਦਾਂਗੇ ਸੇਮ।
ਭਾਂਡੇ? ਠੀਕ ਹੈ। ਤੇ ਆਹ ਜਿਹੜਾ ਦਰਵਾਜ਼ਾ ਇਹ ਇਦਾਂ ਹੀ ਰਵੇਗਾ, ਇੱਥੇ ਇੱਕ ਸ਼ੀਸ਼ਾ ਲੱਗ ਜਾਏਗਾ ਏਦਾਂ। ਇੱਥੇ ਨਾ ਬਾਬਾ, ਇੱਥੇ ਇੱਕ ਸ਼ੀਸ਼ਾ ਲੱਗੇਗਾ, ਇੱਥੋਂ ਸ਼ੀਸ਼ਾ ਖੋਲ ਕੇ ਤੇ ਚੱਲ ਆ ਵੀ ਪੂਰਾ ਬੈਲਕਨੀ ਟਾਈਪ ਬਣਾ ਦੇਣਾ ਸ਼ੀਸ਼ਾ ਲਾ ਕੇ।
ਇਹਦੇ ਉੱਤਲੇ ਬੰਨੇ ਪੂਰੀ ਬਣਾਉਣੀ ਇਦਾਂ ਕਰਕੇ ਆਉਂ।
ਹਾਂ, ਇਹ ਮਤਲਬ ਥੋੜੇ ਚਿਰ ਨੂੰ ਘਰ ਦੀ ਆ, ਪਰ ਕਰਦੇ ਨਹੀਂ ਰੈਨੋਵੇਸ਼ਨ। ਤੇ ਉਧਰ ਪੜਾਈਆਂ ਹੋਣੀਆਂ, ਚੈੱਕ ਕਰੋ। ਉਹ ਪੜ੍ਹ ਲਿਆ ਵਾ? ਓ ਜਾਨੂ, ਪੜ੍ਹ ਲਿਆ ਵਾ? ਹੂੰ, ਬਸ ਆ ਪੜ੍ਹ ਲਿਆ ਇਹਨੇ। ਇਹ ਕੋਠੇ ਤੇ ਬੈਠਾ ਮੈਂ ਪੜਨ ਡਿਆ, ਗੇਮ ਖੇਡਣ ਡਿਆ।
ਫ੍ਰੀ ਫਾਇਰ ਖੇਲਣੀ।
ਹਾਂ, ਫ੍ਰੀ ਫਾਇਰ ਖੇਡਣ ਡਿਆ। ਕਿਸੇ ਵੀ ਨੇ ਮਤਲਬ ਆਪਣੇ ਘਰ ਦਾ ਮਤਲਬ ਕਰਾਉਣਾ ਹੋਵੇ, ਡਿਜ਼ਾਈਨ ਡਿਜ਼ੂਨ ਬਣਵਾਉਣਾ ਹੋਵੇ, ਸਾਨੂੰ ਕੰਟੈਕਟ ਕਰ ਸਕਦਾ। ਆਰਕੀਟੈਕਟ ਆਪਣੇ ਕੋਲ ਘਰ ਦੇ ਹੀ ਹੈਗੇ ਨੇ। ਆਪਣੇ ਆ ਵੀ ਘਰ ਦਾ ਜਿਹੜਾ ਸਾਡਾ ਥੱਲੜਾ ਪੂਰਾ ਬਣਿਆ ਵਾ, ਉਹਦਾ ਵੀ ਪਾਪਾ ਨੇ ਖੁਦ ਹੀ ਡਿਜ਼ਾਈਨ ਕੀਤਾ ਸਾਰਾ।
ਇੱਥੇ ਅਲਮਾਰੀ ਬਣਨੀ।
ਚਲੋ ਜੀ, ਅਲਮਾਰੀ ਵੀ ਬਣਨ ਲੱਗੀ ਹੈ ਮਿੱਤਰੋ, ਚੈੱਕ ਕਰ ਲਓ। ਕਿਉਂ ਚੈੱਕ ਕਰੋ, ਅਲਮਾਰੀ ਵੀ ਬਣਾਤੀ ਜੇ, ਸਾਰਾ ਕੁਝ ਕਰ ਲਈਦਾ, ਆਲ ਇਨ ਵਨ ਵਾਲੇ ਬੰਦੇ ਆ ਅਸੀਂ। ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਚੁੱਕੇ ਆ ਰੈਡੀ ਸ਼ੈਡੀ ਤੇ ਮੈਨੂੰ ਮਾੜਾ ਜਿਹਾ ਕੰਮ ਸੀ ਸ਼ਹਿਰ, ਤੇ ਮੈਂ ਚੱਲ ਸ਼ਹਿਰ ਜਾਂਦੇ ਹਾਂ, ਅੱਜ ਵਿਹਲੇ ਹੈਗੇ ਆ, ਕੰਮ ਪੂਰਾ ਕਰ ਹੀ ਲਈਏ ਜਿਹੜਾ ਹੈਗਾ ਆ। ਤੇ ਹੁਣ ਘੜੀ ਕੁ ਨੂੰ ਚੱਲੀਏ ਸ਼ਹਿਰ। ਆਪਾਂ ਬਣਾਉਂਦੇ ਜੂਸ, ਜੂਸ ਚਾਸ ਪੀ ਕੇ ਤੇ ਫਿਰ ਚੱਲੀਏ ਸ਼ਹਿਰ। ਲਓ ਬਈ, ਸ਼ਹਿਰੋਂ ਆਪਾਂ ਆ ਗਏ ਆ ਤੇ ਹੁਣ ਮੈਂ ਚੱਲਾਂ ਸੀ ਜਿੱਤਨ ਨੂੰ ਲੈਣ, ਟਾਈਮ ਹੋ ਗਿਆ ਵਾ ਉਹਦਾ, ਤੇ ਜਿੱਤਨ ਨੂੰ ਲੈ ਕੇ ਆਉਨੇ ਆ। ਤੇ ਉਸ ਤੋਂ ਬਾਅਦ ਚੱਲੀਏ ਘਰ, ਤੇ ਘਰੋਂ ਫਿਰ ਜਿੱਤਨ ਨੂੰ ਬਾਹਰ ਛੱਡਣ ਜਾਵਾਂਗੇ ਟਿਊਸ਼ਨ ਤੇ। ਫਿਰ ਹੋਰ ਵੀ ਨਿੱਕੇ ਨਿੱਕੇ ਕੰਮ ਹੈਗੇ ਅੱਜ, ਇੱਦਾਂ ਹੀ ਕਰਦੇ ਕਰਦੇ ਅੱਜ ਆਪਾਂ ਵਲੌਗ ਸ਼ੂਟ ਕਰ ਲੈਣਾ ਆ। ਤੇ ਚਲੋ ਹੁਣ ਬਿਨਾਂ ਦੇਰੀ ਤੋਂ ਹੁਣ ਆਪਾਂ ਛੇਤੀ ਛੇਤੀ ਚੱਲੀਏ ਜਿੱਤਨ ਕੋ, ਤੇ ਜਾ ਕੇ ਤੇ ਤੁਹਾਨੂੰ ਜਿੱਤਨ ਨਾਲ ਮਿਲਾਉਣਾ ਹੁਣ। ਲਓ ਵੀ ਮਿੱਤਰੋ, ਇਹ ਆ ਵਲੌਗ ਦਾ ਦੂਜਾ ਦਿਨ, ਇਹ ਹੋਊਗਾ ਦੋ ਦਿਨਾਂ ਦਾ ਵਲੌਗ।
ਤੇ ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਚੁੱਕੇ ਆ ਤੇ ਕਰਨ ਮੈਨੂੰ ਕਹਿਣ ਡਿਆ ਸ਼ਹਿਰ ਚੱਲੀਏ, ਤੇ ਮੈਂ ਚੱਲ ਨਾਲੇ ਵਲੌਗ ਸ਼ੁਰੂ ਕਰ ਲੈਨੇ ਆ, ਨਾਲੇ ਸ਼ਹਿਰੋਂ ਹੋਵਾਂਗੇ। ਤੇ ਬਾਕੀ ਹੁਣ ਦਈਏ ਕਰਨ ਨੂੰ ਆਵਾਜ਼ ਤੇ ਫਿਰ ਚੱਲੀਏ ਸ਼ਹਿਰ। ਲਓ ਬਈ, ਵੀਰ ਹੋਣੀ ਆ ਗਏ ਆ, ਆ ਰਾਜੂ ਭਾ ਦਾ ਇੰਤਜ਼ਾਰ ਹੋਣ ਡਿਆ ਵਾ, ਫਿਰ ਚੱਲੀਏ ਸ਼ਹਿਰ। ਇਹ ਤੁਹਾਨੂੰ ਸ਼ਹਿਰ ਦਾ ਮਾਹੌਲ ਚਾਲ ਵਿਖਾਈਏ। ਸਾਹਿਬ ਨਹੀਂ ਬੈਠੇ ਨੇ। ਤਾਂ ਵੜਦੇ ਹੁਣ, ਵੜਦੇ ਵੇ ਵੇ ਕਿੱਦਾਂ ਲੱਗਾ ਜੀ। ਆਪਾਂ ਸ਼ਹਿਰ ਚੱਲੇ ਮਾੜਾ ਜਿਹਾ। ਚੱਲ ਤੂੰ ਤੇ ਵਿਹਲਾ ਮੈਂ, ਬਾਏ ਬਾਏ। ਲਓ ਵੀ ਮਿੱਤਰੋ, ਘਰੋਂ ਅਸੀਂ ਨਿਕਲ ਚੁੱਕੇ ਆ ਤੇ ਵੀਰ ਹੁਣੀ ਸਾਡੇ ਨਾਲ ਆ। ਤੇ ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਤੇ ਰਾਜੂ ਭਾਣੇ ਪਤਾ ਨਹੀਂ ਕਿੱਥੇ ਪਿੰਡ ਦੇ ਵਿੱਚੋਂ ਹੀ ਅੱਜ ਪਵਾ ਲਿਆ, ਪਤਾ ਨੀ ਕੀ ਕੰਮ ਆ। ਤੇ ਅੱਜ ਵਿਆਹ, ਅੱਜ ਕੀ ਹੈ ਇੱਥੇ? ਅੱਜ ਵਿਆਹ ਜੇ। ਲਓ ਵੀ ਆਪਾਂ ਚੱਲ ਪਏ ਆ ਸ਼ਹਿਰ ਨੂੰ। ਰਾਜੂ ਭਾਜੀ ਨੇ ਸਾਨੂੰ ਬਾਏ ਬਾਏ ਕਰਤੀ ਆ ਤੇ ਸ਼ਹਿਰ ਆਪਾਂ ਚੱਲੇ ਕਰਨ ਹੋਣਾ ਜਾਣਾ ਵਿਆਹ ਤੇ ਪਕੌੜੇ ਸ਼ਕੌੜੇ ਖਾਣ, ਤੇ ਵੀਰ ਹੋਣਾ ਲੈਣਾ ਕੋਈ ਸਮਾਨ ਤੇ ਕਹਿੰਦਾ ਵੀ ਚੱਲ ਚੱਲੀਏ ਹੁਣ। ਹੁਣ ਸ਼ਾਮ ਨੂੰ ਫਿਰ ਮੇਰਾ ਵੀ ਨਹੀਂ ਟਾਈਮ ਲੱਗਦਾ, ਇਹ ਵੀ ਵਾਲੀਬਾਲ ਖੇਡਣ ਡਿਆ ਹੁੰਦਾ ਵਾ। ਤੇ ਮੈਂ ਚੱਲ ਚੱਲੀਏ। ਤੇ ਮੌਸਮ ਪੂਰਾ ਔਸਮ ਹੋਇਆ ਪਿਆ ਆ, ਧੁੱਪ ਲੱਗੀ ਆ ਤੇ ਹੁਣ ਸ਼ਹਿਰ ਜਾ ਕੇ ਤੇ ਲਓ ਵੀ ਮੈਂ ਹੁਣ ਹੋ ਗਿਆ ਮੋਟਰਸਾਈਕਲ ਤੇ। ਜਿੱਤਣ ਦਾ ਫੋਨ ਆ ਗਿਆ ਸੀ, ਮਤਲਬ ਸਕੂਲੋਂ ਉਹਨੇ ਕਰਵਾਤਾ ਸੀ ਕਿ ਕੋ ਵੀ ਛੁੱਟੀ ਹੋ ਗਈ ਆ ਤੇ ਮੈਨੂੰ ਲੈਣ ਆ ਜਾਓ। ਤੇ ਮੈਂ ਫਿਰ ਕਰਨਾ ਛੇਤੀ ਛੇਤੀ ਆਈ, ਫਿਰ ਕੰਮ ਜਿਹੜੇ ਹੈਗੇ ਸੀ ਆਪਾਂ ਨੂੰ ਉਹ ਮੁਕਾਏ, ਉਸ ਤੋਂ ਬਾਅਦ ਫਿਰ ਘਰ ਆਉਂਦੀ ਕੀਤੀ। ਕਰਨ ਨੂੰ ਘਰ ਛੱਡ ਕੇ ਹੁਣ ਮੋਟਰਸਾਈਕਲ ਫੜ ਲਿਆ ਵਾ, ਹੁਣ ਜਿੱਤਣ ਨੂੰ ਲੈਣ ਚੱਲੀਏ। ਲਓ ਵੀ ਮਿੱਤਰੋ, ਜਿੱਤਣ ਨੂੰ ਆਪਾਂ ਲੈਣਾ ਸਕੂਲੋਂ ਤੇ ਆਪਾਂ ਹੋ ਚੁੱਕੇ ਆ ਲੇਟ, ਤਿੰਨ ਵੱਜ ਗਏ ਆ। ਜਿੱਤਣ ਦਾ ਟਿਊਸ਼ਨ ਦਾ ਟਾਈਮ ਵੀ ਹੋ ਗਿਆ ਵਾ ਤੇ ਪਿੰਡ ਦੇ ਲਾਗੇ ਆ ਗਏ ਆ। ਤੇ ਹੁਣ ਘਰ ਜਾ ਕੇ ਤੇ ਵੀਰ ਹੁਣਾਂ ਨੂੰ ਫਿਰ ਬਾਅਦ ਚੋਂ ਟਿਊਸ਼ਨ ਤੇ ਛੱਡਣ ਚੱਲੀਏ। ਤੇ ਬਾਕੀ ਤੁਸੀਂ ਜੁੜੇ ਰਹੋ ਵਲੌਗ ਨਾਲ। ਤੇ ਅੱਗ ਲੜ ਗਿਆ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰੋ। ਤੇ ਇੱਕ ਮਿੰਟ ਗਾਇਸ, ਇੱਥੋਂ ਕੁ ਮਾੜਾ ਜਿਹਾ ਕੱਢ ਲਈਏ, ਨਹੀਂ ਤੇ ਵੀਡੀਓ ਵਧੀਆ ਲੱਗ ਜਾਣੀ ਸਾਨੂੰ। ਬਾਕੀ ਜੇ ਵਲੌਗ 'ਚ ਹਾਲੇ ਤੱਕ ਕੁਝ ਵੀ ਵਧੀਆ ਲੱਗਿਆ ਹੋਏ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਯਾਰਾਂ ਦੋਸਤਾਂ, ਵੀਰ ਭਰਾਵਾਂ, ਭੈਣ ਭਰਾਵਾਂ ਸਾਰਿਆਂ ਨਾਲ ਕਰੋ ਵੀਡੀਓ ਨੂੰ ਸ਼ੇਅਰ। ਤੇ ਚੱਲੀਏ ਘਰ ਨੂੰ। ਤੇ ਧੁੱਪ ਅੱਜ ਪੂਰੀ ਲੱਗੀ ਓਕੇ ਰਿਪੋਰਟ ਵਾਲੀ। ਜਿੱਤਣ ਨੂੰ ਟਿਊਸ਼ਨ ਤੋਂ ਲੈ ਲਿਆ, ਛੁੱਟੀ ਹੋ ਗਈ ਆ ਤੇ ਟਾਈਮ ਹੋਣ ਡਿਆ ਵਾ ਪੰਜ ਵੱਜ ਕੇ ਪੰਜ ਜਾਂ ਉਹੀ ਪੰਜ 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 ਵੱਜ ਕੇ ਪੰਜ ਜਾਂ ਦਸ ਮਿੰਟ ਹੋਏ ਹੋਣੇ ਆ। ਤੇ ਬਾਕੀ ਚੱਲੀਏ ਘਰ ਨੂੰ ਤੇ ਘਰ ਜਾ ਕੇ ਤੇ ਬਾਕੀ ਮਾਹੌਲ ਚਾਲ ਵੇਖਦੇ ਆ ਕੀ ਸੀਨ ਪੱਤਰ ਵਾ। ਫਿਲਹਾਲ ਤੇ ਚੱਲੀਏ ਘਰ ਨੂੰ। ਤੇ ਧੁੱਪ ਅੱਜ ਪੂਰੀ ਲੱਗੀ ਆ, ਧੁੱਪ ਤੇ ਅੱਜ ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਬਾਕੀ ਘਰ ਜਗ੍ਹਾ ਹੈ ਕਿਤੇ ਅੱਜ ਕੰਨ 'ਚ ਹੀ ਪਤਾ ਨਹੀਂ ਕੀ ਕੀ ਵੱਜੀ ਜਾਣਾ, ਦੂਜਾ ਵਾਰੀ ਸੀਨ ਹੋ ਗਿਆ ਵਾ। ਅਜੇ ਜੋ ਚੀਜ਼ ਆਉਂਦੀ ਕੰਨ ਤੇ ਹੀ ਵੱਜਣ ਡਈ ਆ। ਲਓ ਵੀ ਰਾਤ ਹੋ ਚੁੱਕੀ ਆ ਤੇ ਮੈਂ ਹਲੇ ਘਰ ਨੂੰ ਜਾਣ ਡਿਆ ਵਾਂ। ਮੇਰੇ ਯਾਰ ਦੋਸਤ ਆ ਤੇ ਬੜੇ ਮਤਲਬ ਮੇਰੇ ਨਾਲ ਪੜ੍ਹਦੇ ਜਿਹੜੇ ਮੇਰੇ ਉਹ ਯਾਰ ਆ, ਤੇ ਉਹ ਚੱਲੇ ਬਾਹਰ, ਕੱਲ ਉਹਨਾਂ ਦੀ ਫਲੈਟ ਆ ਤੇ ਉਹਨਾਂ ਨੂੰ ਗਿਆ ਸੀ ਮੈਂ ਮਿਲਣ। ਇੱਥੋਂ ਇੱਕ ਮੇਰੇ ਆਹ ਵਾਲੇ ਪਿੰਡ ਦਾ ਮੇਰਾ ਯਾਰ ਹੀ ਇੱਕ, ਤੇ ਉਹਦੇ ਨਾਲ ਗਿਆ ਸੀ, ਉਹਨੂੰ ਹੁਣੇ ਘਰੇ ਉਹਦੇ ਤਾਰ ਕੇ ਤੇ ਮੈਂ ਹੁਣ ਘਰ ਨੂੰ ਜਾਣ ਡਿਆ ਆ। ਤੇ ਹਨੇਰਾ ਹੋ ਚੁੱਕਿਆ ਆ ਤੇ ਹੁਣ ਜੇ ਪੁੱਜੀਏ ਘਰ ਤੇ ਘਰ ਜਾ ਕੇ ਵੇਖੀਏ ਮਾਹੌਲ ਚਾਲ ਤੇ ਫਿਰ ਵਲੌਗ ਨੂੰ ਵੀ ਕਰੀਏ ਐਂਡ। ਤੇ ਬਾਕੀ ਹੁਣ ਠੰਡ ਬਹੁਤ ਲੱਗਣ ਡਈ ਆ, ਠੰਡੀ ਹਵਾ ਵਰਨ ਡਈ ਆ। ਤੇ ਹੁਣ ਘਰ ਪੁੱਜੀਏ ਤੇ ਹੁਣ ਮੈਂ ਤੁਹਾਨੂੰ ਘਰ ਜਾ ਕੇ ਤੇ ਫਿਰ ਮਿਲਦਾ ਆ। ਲਓ ਬਈ ਘਰ ਆ ਗਏ ਆ, ਮੋਟਰਸਾਈਕਲ ਲਾ ਕੇ ਲਾਤਾ ਵਾ। ਜਿੱਤਨ ਹੁਣੀ ਬਾਹਰ ਚਲ ਗਿਆ, ਜਿੱਤਨ ਤੇ ਕਰਨ ਸੀ ਦੋਵੇਂ ਜਾਣੇ ਚਲ ਗਿਆ ਬਾਹਰ।
ਤੇ ਕੋਠੇ ਜਾ ਕੇ ਕਰ ਰਹੇ ਆ ਅੱਜ, ਜਿੱਥੋਂ ਸ਼ੁਰੂ ਕੀਤਾ ਹੈ ਨਾ ਉੱਥੇ। ਇਹ ਵੀ ਦੋ ਦਿਨਾਂ ਦਾ ਵਲੋਗ ਹੋਊਗਾ ਤੇ ਕੋਠੇ ਜਾ ਕੇ ਐਂਡ ਕਰਨੇ ਆ ਅੱਜ ਫਿਰ ਵਲੋਗ। ਰਾਤ ਹੋ ਚੁੱਕੀ ਆ। ਚਲੋ ਠੀਕ ਹੈ ਗਾਇਸ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਕਰ ਲਓ ਔਨ ਕਿ ਜਿਹੜੇ ਕਿ ਮੇਰੇ ਨਵੇਂ ਤੁਹਾਨੂੰ ਵਲੋਗ ਦਾ ਤੁਹਾਨੂੰ ਪਤਾ ਲੱਗ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਤੇ ਵਧੀਆ ਲੱਗੇ ਵੀਡੀਓ ਤੇ ਜਰੂਰ ਲਾਈਕ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਯਾਰ, ਤੇ ਬਾਕੀ ਸ਼ੇਅਰ ਵੀ ਕਰੋ ਵੀਡੀਓ। ਚਲੋ ਠੀਕ ਹੈ, ਮਿਲਦੇ ਆ ਨੈਕਸਟ ਵੀਡੀਓ 'ਚ। Bye bye.